ਦੇਖੋ ਅੱਜ ਤੁਹਾਨੂੰ ਜਿਹੜੇ ਮਸਲੇ ਲਈ ਤਕਲੀਫ ਦਿੱਤੀ ਜਾ ਉਹ ਮਸਲਾ ਬੜਾ ਗੰਭੀਰ ਹੈ ਇੱਕ ਕਾਫੀ ਦੇਰ ਦਾ ਮਸਲਾ ਚੱਲ ਰਿਹਾ ਹੈ ਵੀ ਐਮਰਜੈਂਸੀ ਫਿਲਮ ਹੈ ਜਿਹੜੀ ਉਹ ਐਮਰਜੈਂਸੀ ਫਿਲਮ 'ਚ ਇਤਰਾਜ਼ਯੋਗ ਕਮੈਂਟਸ ਨੇ ਸੰਜਰਨੈਲ ਸਿੰਘ ਉਹਨਾਂ ਬਾਰੇ ਤੇ ਸੰਤ ਭਿੰਡਰਿਆਂ ਵਾਲਿਆਂ ਵਾਲੇ ਤੇ ਸਿੱਖਾਂ ਬਾਰੇ ਅਦਾਲਤਾਂ 'ਚ ਵੀ ਗਿਆ ਮਸਲਾ ਸੈਂਸਰ ਬੋਰਡ ਨੇ ਮਨਜ਼ੂਰੀ ਰੋਕੀ ਹੋਈ ਹੈ ਐਕਚੁਅਲੀ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਹੈ ਜਿਹੜੀ ਕੰਗਨਾ ਰਾਉਤ ਹੈ ਉਹ ਬੈਸਟਡ ਇੰਟਰਸਟ ਜਿਹੜੀ ਐਂਟੀ ਸਿੱਖ ਫੋਰਸਿਜ਼ ਨੇ ਐਂਟੀ ਸਿੱਖ ਫੋਰਸਿਜ਼ ਨੇ ਉਹਨਾਂ ਦੇ ਕਹਿਣ ਤੇ ਇਹ ਲੱਗੀ ਹੋਈ ਹੈ ਐਮਰਜੈਂਸੀ ਕੈਬਿਨਿਟ ਸੀਗੀ ਜਿਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਦਾ ਹਰੇ ਨਾਤਾਉ ਡੇਰੇ ਦੇ ਮੁਖੀ ਬਣੇ ਸੀ ਨਾ ਉਹਨਾਂ ਦੀ ਰਾਜਨੀਤਿਕ ਪਛਾਣ ਸੀ ਉਸ ਵੇਲੇ ਦੰਦਮੀ ਟਕਸਾਲ ਦੇ ਮੁਖੀ ਸੰਤ ਕਰਤਾਰ ਸਿੰਘ ਭਿੰਡਰਵਾਲੇ ਸੀ। ਐਮਰਜੈਂਸੀ ਫਿਲਮ ਵਿੱਚ ਸੰਤ ਜਰਨੈਲ ਸਿੰਘ ਉਹਨਾਂ ਨੂੰ ਦਿਖਾ ਕੇ ਉਦੋਂ ਬਾਅਦ 25-30 ਨੌਜਵਾਨਾਂ ਦੇ ਹੱਥ ਬੰਦੂਕਾ ਵੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾ ਕੇ ਮੈਂ ਸਮਝਦਾ ਇੱਕੋ ਕੰਮ ਤੰਗਨਾਰ ਲੋਕ ਨੇ ਕਰਨ ਦੀ ਕੋਸ਼ਿਸ਼ ਕੀਤੀ ਕਿ ਸਿੱਖਾਂ ਨੂੰ ਐਂਟੀ ਨੈਸ਼ਨਲ ਤੇ 테러리스트 ਦਿਖਾਇਆ ਜਾਵੇ ਤੇ ਸੰਤ ਜਰਮੈਲ ਸਿੰਘ ਭਿੰਡਰਾਵਾਲੇ ਨੂੰ ਖਾਲਸਤਾਨੀ ਦਿਖਾਇਆ ਜਾਵੇ। ਅਸਲੀਅਤ ਇਹ ਹੈ ਕਿ ਨਾਤਾ ਕੰਗਨਾ ਰਣੌਜੀ ਉਦੋਂ ਪੈਦਾ ਹੋਇਆ ਜਦ ਐਮਰਜੈਂਸੀ ਲੱਗੀ। ਨਾ ਉਹਨਾਂ ਨੂੰ ਤਾਥਾ ਪਤਾ ਨਹੀਂ ਉਹਨਾਂ ਨੇ ਜਿਹੜੇ ਉਹਨਾਂ ਦੇ ਮਾਸਟਰਸ ਨੇ ਜਿਹੜੀਆਂ ਫੋਰਸਸ ਇਜ਼ ਪੰਜਾਬ ਵਿੱਚ ਸਿੱਖ ਸ਼ਕਤੀ ਨੂੰ ਤੇ ਪੰਜਾਬੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ ਇਹ ਉਹਨਾਂ ਦੀ ਖੇਡ ਹੈ। ਕਿਵੇਂ ਖੇਡ ਹੈ? ਕਿ ਅਸਲੀ ਤਾਂ ਐਮਰਜੈਂਸੀ ਵਿੱਚ ਕੋਈ ਵਾਇਲੈਂਸ ਹੋਈ ਹੋਈ ਨਹੀਂ ਸਰਕਾਰ ਨੇ ਇੰਦਰਾ ਗਾਂਧੀ ਦੀ ਲੀਡਰਸ਼ਿਪ ਤਹਿਤ ਚਾਦੋ ਅਲਾਹਾਬਾਦ ਹਾਈ ਕੋਰਟ ਤੋਂ ਆਪਣਾ ਕੇਸ ਹਾਰ ਗਈ ਤੇ ਉਹਨੂੰ ਕੁਰਸੀ ਹਿਲਦੀ ਲਗੀ ਤਾਂ ਉਹਨੇ ਸਭ ਤੋਂ ਪਹਿਲਾਂ ਤਾਂ ਕਨਸਟੀਟਿਊਸ਼ਨ ਜਿਹੜੀ ਅੱਜ ਕਾਂਗਰਸ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਗੱਲ ਕਰਦੀ ਹੈ ਸਭ ਤੋਂ ਪਹਿਲਾਂ ਹਮਲਾ ਇੰਦਰਾ ਗਾਂਧੀ ਨੇ ਕੀਤਾ ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ ਵਿੱਚ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਲਾਉਣ ਲੱਗੇ ਤਿੰਨ ਸੀਨੀਅਰ ਮੋਡ ਪਿਉਨੀ ਜੱਜੇਸ ਨੂੰ ਉਹਨਾਂ ਨੇ ਸੁਪਰਸੀਡ ਕਰਕੇ ਚੌਥੇ ਨੰਬਰ ਵਾਲੇ ਜੱਜ ਜਸਟਿਸ ਐਨਰਿਆ ਨੂੰ ਚੀਫ ਜਸਟਿਸ ਬਣਾਇਆ। ਉਸ ਤੋਂ ਬਾਅਦ ਆਜੋ ਐਮਰਜੈਂਸੀ ਦੇ ਗੱਲ। ਜਦ ਐਮਰਜੈਂਸੀ ਲੱਗੀ ਤਾਂ ਐਮਰਜੈਂਸੀ ਵਿੱਚ ਸਮੁੱਚੇ ਦੇਸ਼ ਵਿੱਚ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਪੋਲੀਟੀਕਲ ਪਾਰਟੀ ਦੇ ਲੀਡਰਾਂ ਨੂੰ ਗਵਰਨਮੈਂਟ ਨੇ ਅਰੈਸਟ ਕਰਨਾ ਸ਼ੁਰੂ ਕਰਤਾ। ਸ਼੍ਰੋਮਣੀ ਅਕਾਲੀ ਦਲ ਤੇ ਸਿੱਖ ਲੀਡਰ ਨੂੰ ਕਿਸੇ ਨੂੰ ਅਰੈਸਟ ਨਾ ਕੀਤਾ। ਸ਼੍ਰੋਮਣੀ ਅਕਾਲੀ ਦਲ ਨੂੰ ਇਹਦੇ ਉਲਟ ਇੱਕ ਬੁਰਕੀ ਛੁੱਟੀ ਗਈ ਕਿ ਤੁਸੀਂ ਪੰਜਾਬ 'ਚ ਰਾਜ ਕਰੋ ਦਿੱਲੀ 'ਚ ਸਾਨੂੰ ਕਰ ਦਿਓ ਤੁਸੀਂ ਚੁੱਪ ਕਰਕੇ ਬੈਠੋ ਪਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਸੰਤ ਹਰਚੰਦ ਸਿੰਘ ਲੋਂਗੋਵਾਲ ਨੂੰ ਮੋਰਚਾ ਡਿਕਟੇਟਰ ਬਣਾ ਕੇ ਪਹਿਲੀ ਜਥਾ 7 ਜੁਲਾਈ 1975 ਨੂੰ ਗ੍ਰਿਫਤਾਰੀ ਲਈ ਐਮਰਜੈਂਸੀ ਦੇ ਉਲਟਵਾ ਚੱਕ ਕੇ ਭੇਜਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਚ ਦੀਵੇ ਵਿੱਚ ਜਥੇ ਦਾ ਟੋੜਾ ਤੋੜ ਸਾਹਿਬ ਤਲਵੰਡੀ ਸਾਹਿਬ ਸਾਰੇ ਸੀਨੀਅਰ ਲੀਡਰ ਸ਼ਾਮਿਲ ਸਨ ਹੁਣ ਗੱਲ ਆ ਗਈ ਕਿ ਕਨਸਟੀਟਿਊਸ਼ਨ ਨੂੰ ਮਾਰਨ ਵਾਲੇ ਕੌਣ ਨੇ ਤੇ ਕਨਸਟੀਟਿਊਸ਼ਨ ਨੂੰ ਬਚਾਉਣ ਵਾਲੇ ਕੌਣ ਹੈ ਜਿਨ੍ਹਾਂ ਨੇ ਕਨਸਟੀਟਿਊਸ਼ਨ ਨੂੰ ਬਚਾ ਕੇ ਬਚਾਉਣ ਲਈ ਇਹ 1 ਮਾਰਚ 1977 ਨੂੰ ਐਮਰਜੈਂਸੀ ਹਟਾਈ ਉਸ ਦਿਨ ਤੱਕ ਨਿਰੰਤਰ ਮੋਰਚਾ ਸ਼੍ਰੋਮਣੀ ਅਕਾਲੀ ਦਲ ਦਾ ਡੇਲੀ ਬੇਸਿਸ ਤੇ ਚੱਲਦਾ ਰਿਹਾ ਦੂਸਰੀਆਂ ਪਾਰਟੀਆਂ ਦੇ ਲੀਡਰ ਅੰਦਰ ਰਹੇ ਅਡਵਾਨੀ ਜੀ ਰਹੇ ਬਾਜਪੀ ਸਾਹਿਬ ਰਹੇ ਜੋਰਜ ਫਰਨਾਂਡੇਸ ਵਰਗੇ ਰਹੇ ਸੋਸ਼ਲਿਸਟ ਰਹੇ ਹੋਰ ਦੂਸਰੇ ਰਹੇ ਕਈ ਪਾਰਟੀਆਂ ਦੇ ਲੀਡਰ ਪ੍ਰੋਲ ਤੇ ਵੀ ਆਏ ਕਈ ਆਪਣੀਆਂ ਗਲਤੀ ਮੰਨ ਕੇ ਵਾਪਸ ਵੀ ਆਏ ਪਰ ਸ਼੍ਰੋਮਣੀ ਅਕਾਲੀ ਦਲ ਵਾਅਦੇ ਇੱਕ ਇਸ ਤਰ੍ਹਾਂ ਦੀ ਜਮਾਤ ਸੀ ਜੀਨੇ ਕਿਹਾ ਕਿ ਇਹ ਮਨੁੱਖੀ ਹੱਤਾਂ ਦੇ ਅਧਿਕਾਰ ਤੇ ਛਾਪਾ ਹੈ ਪ੍ਰੈਸ ਦੀ ਆਜ਼ਾਦੀ ਦੇ ਛਾਪਾ ਹੈ ਬੋਲਣ ਦੇ ਅਧਿਕਾਰ ਤੇ ਛਾਪਾ ਹੈ ਅਜੀ ਇਹ ਪਰਵਾਣ ਨਹੀਂ ਕਰਾਂਗੇ ਪਰ ਅਫਸੋਸ ਹੈ ਕੰਗਰਾ ਜੀ ਆਪਣੀ ਫਿਲਮ 'ਚ ਐਮਰਜੈਂਸੀ ਦੀ ਕਹਾਣੀ ਹੋਈ ਅਧੂਰੀ ਹੈ ਜਿੰਨਾ ਚਿਰ ਐਮਰਜੈਂਸੀ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀਆਂ 19 ਮਹੀਨੇ ਲਗਾਤਾਰ ਗ੍ਰਿਫਤਾਰੀਆਂ ਨੂੰ ਜੇ ਉਹਦਾ ਪਾਠ ਨਾ ਬਣਾਇਆ ਜਾਵੇ ਪਰ ਅਫਸੋਸ ਕੰਗਰਾ ਜੀ ਕੀ ਕਰਦੇ ਪਏ ਨੇ ਉਹ ਕਹਿ ਰਹੇ ਨੇ ਕਿ ਖਾਲਿਸਤਾਨ ਮੰਗਦੇ ਸੀ ਸੰਧਰ ਚਾਂਸੇ ਗੱਲ ਐ ਮਰਜੈਂਸੀ ਦੀ ਚੱਲ ਰਹੀ ਐ ਉਹ ਖਾਲਿਸਤਾਨ ਬਣਾ ਰਹੀ ਐ ਕਿਉਂ ਸਿੱਖਾਂ ਨੂੰ ਐਂਟੀ ਨੈਸ਼ਨਲ ਪੇਟ ਕਰ ਲਈ ਇਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਇਹਨਾਂ ਵੱਲੋਂ ਦਿੱਤੀ ਆ ਜਿਹੜੀਆਂ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਲਈ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਉਹਨਾਂ ਨੂੰ ਰੋਲ ਕੇ ਇਹਨਾਂ ਨੂੰ ਖਾਲਿਸਤਾਨੀ ਦੱਸਦੇ ਮੈਂ ਰਾਤ ਵੀ ਕਿਹਾ ਮੈਂ ਅੱਜ ਵੀ ਕਹਿਣਾ ਸੰਤ ਜਰਨੈਲ ਸਿੰਘ ਪਿੰਡਰਾ ਵਾਲਿਆਂ ਨੇ ਕਦੇ ਵੀ ਖਾਲਿਸਤਾਨੀ ਨਹੀਂ ਸੀ ਮੰਗਿਆ ਸ਼ਰੋਮਣੀ ਅਕਾਲੀ ਦਲ ਵਾਂਗੂ ਉਹ ਵੀ ਉਹਨਾਂ ਦੀ ਵੀ ਮੰਗ ਸੂਬਿਆਂ ਦੇ ਵੱਧ ਅਧਿਕਾਰ ਸੀ ਆਨੰਦਪੁਰ ਦਾ ਮਤਾ ਸੀ ਪਰ ਹਾਂ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਸੀ ਕਿ ਜੇ ਕੋਈ ਸਾਡੀ ਝੋਲੀ ਪਾਉ ਅਸੀਂ ਨਾ ਨਹੀਂ ਕਹਿੰਦੇ ਪਰ ਕੰਗਨਾ ਰਣੌਜੀ ਨੇ ਜਿਹੜੀ ਉਹਨਾਂ ਦੀ ਟ੍ਰੇਲਰ ਆਇਆ 2 ਮਿੰਟ ਤੇ ਤਕਰੀਬਨ 48 ਸੈਕਿੰਡ ਦਾ ਉਹ ਟ੍ਰੇਲਰ ਹੈ 2 ਮਿੰਟ ਤੇ 30 ਸੈਕਿੰਡ ਬਾਅਦ ਉਹ ਟ੍ਰੇਲਰ ਵਿੱਚ ਜਿਹੜੀ ਫੋਟੋ ਦਿਖਾਉਂਦੇ ਆ ਸੰਜਰਨੈਲ ਸਿੰਘ ਉਹਨਾਂ ਦੀ ਇੱਕ ਝੂਠੀ ਕਹਾਣੀ ਇੱਕ ਫਿਕਸ਼ਨ ਬਣਾ ਕੇ ਕਿਸੇ ਕਾਂਗਰਸੀ ਨਾਲ ਗੱਲ ਹੁੰਦੀ ਕਿ ਕਾਂਗਰਸੀ ਕਹਿੰਦਾ ਸੰਤ ਪੁੱਛਦਾ ਉਹਨੂੰ ਕੀ ਤੁਸੀਂ ਚਾਹੁੰਦੇ ਹੋ ਕਹਿੰਦੇ ਅਸੀਂ ਚਾਹੁੰਦੇ ਹਾਂ ਵੋਟਾਂ ਤੇ ਫਿਰ ਕਾਂਗਰਸੀ ਸੰਤਾਂ ਨੂੰ ਪੁੱਛਦਾ ਤੁਸੀਂ ਕੀ ਚਾਹੁੰਦੇ ਹੋ ਕਹਿੰਦੇ ਖਾਲਿਸਤਾਨ ਉਦੋਂ ਬਾਅਦ ਉਹ ਟ੍ਰੇਲਰ ਵਿੱਚ ਧੜਧੜ ਧਗੜ ਧਗੜ ਕਰਕੇ 25 ਬੰਦਿਆਂ ਦੇ ਹੱਥ ਏਕੇ 47 ਫੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾਇਆ ਮੈਂ ਇਹ ਕਹਿੰਦਾ ਕਿ ਇਹ ਪਿਕਚਰ ਇੱਕ ਛਿਣੀ ਮਿਤੀ ਸਾਜ਼ਿਸ਼ ਦਾ ਹਿੱਸਾ ਹੈ ਜਿਹੜੀ ਸਾਜ਼ਿਸ਼ ਪੰਜਾਬ ਨੂੰ ਬਦਨਾਮ ਕਰ ਲਈ ਸਿੱਖਾਂ ਨੂੰ ਬਦਨਾਮ ਕਰ ਲਈ ਸਿੱਖਾਂ ਨੂੰ ਪਹਿਲਾ ਨੰਬਰ ਸ਼ਹਿਰੀ ਦਾ ਮਾਣ ਨਾ ਦੇਣ ਵਾਲੀ ਸੋਚ ਦਾ ਇਹ ਤਰੀਕਾ ਹੈ ਕੋਈ ਵੀ ਐਮਰਜੈਂਸੀ ਦੀ ਫਿਲਮ ਜਿਹੜੀ ਇਤਿਹਾਸ ਨੂੰ ਭੰਨ ਕੇ ਬਣੂਗੀ ਉਹਨੂੰ ਸ਼੍ਰੋਮਣੀ ਅਕਾਲੀ ਦਰਬਾਰ ਕਦੇ ਪਰਵਾਨ ਨਹੀਂ ਕਰੂਗਾ ਜੇ ਕੋਈ ਵੀ ਮੋਰਚਾ ਪੀਸਫੁਲ ਰਿਹਾ ਹੈ ਸਾਰੇ 19 ਮਹੀਨਿਆਂ ਦੇ ਦੌਰਾਨ ਇੱਕ ਦਿਨ ਵੀ ਕਿਸੇ emergancy ਦੇ ਖਿਲਾਫ ਲੱਗੇ ਮੋਰਚੇ ਵਿੱਚ ਕੋਈ ਵਾਇਲੈਂਸ ਨਹੀਂ ਹੋਈ ਤੇ ਉਹ ਗੋਲੀਆਂ ਚੱਲੀਆਂ ਦਿਖਾਉਂਦੇ ਨੇ ਹੁਣ ਦੂਸਰੀ ਗੱਲ ਮੈਂ ਇਹਨਾਂ ਨੂੰ ਪੁੱਛਦਾ ਕਿ ਜਿਹੜੇ ਮੋਰਚੇ ਵਿੱਚ ਸੰਤ ਕਰਤਾਰ ਸਿੰਘ ਉਹਨਾਂ ਨੇ ਨਾਲ ਗ੍ਰਿਫਤਾਰੀਆਂ ਦਿੱਤੀਆਂ ਅਕਾਲੀ ਦਰ ਨਾਲ ਉਹਨਾਂ ਦਾ ਤਾਂ ਜ਼ਿਕਰ ਕੋਈ ਨਹੀਂ ਸੰਤ ਜਰਮਨ ਸਿੰਘ ਉਹਣੀ ਨੇ ਸੇਵਾ ਸੰਭਾਲੀ ਹੈ ਸਨ 77 ਜਾ ਕੇ ਸਤੰਬਰ ਜੀ ਅਗਸਤ ਵਿੱਚ ਸੰਤ ਕਰਤਾਰ ਸਿੰਘ ਉਹਣੀ ਕਿਵੜਾ ਛੱਡ ਗਏ ਨੇ 21 ਅਗਸਤ ਨੂੰ ਉਹਨਾਂ ਦਾ ਸਨਸਕਾਰ ਹੋਇਆ ਸਤੰਬਰ 77 ਚ ਉਹਨਾਂ ਨੇ ਸੇਵਾ ਸੰਭਾਲੀ ਹੈ ਜੇ ਪਹਿਲੀ ਵਾਰ ਸੰਜਰਨੈਲ ਸੰਗੋਣੀ ਪਬਲਿਕ ਡੋਮੇਨ ਚ ਆਏ ਜਾਂ ਲੋਕਾਂ ਚ ਉਹਨਾਂ ਦਾ ਨਾਂ ਚੱਲਿਆ ਤਾਂ ਉਹ ਅੰਮ੍ਰਿਤਸਰ ਨਰਕਾਰੀ ਕਲੈਸ਼ ਵੇਲੇ ਚੱਲਿਆ ਸੀ ਫਸਾ ਕੀਟ ਉੱਤਰ ਤੇ ਇਹ ਬੀਬੀ ਕੰਗਨਾ ਰਣੋਤ ਕਹੀ ਜਾਂਦੀ ਹੈ ਜੀ ਐਮਰਜੈਂਸੀ ਮੇ ਉਹਨਾਂ ਦੀ ਕੀ ਬਾਤ ਹੋਈ ਹੈ ਐਮਰਜੈਂਸੀ ਵੇਲੇ ਤਾਂ ਉਹ ਇੱਕ ਟਕਸਾਲ ਦੇ ਸਧਾਰਨ ਸੇਵਾਦਾਰ ਰੰਗੂ ਉਥੇ ਸੇਵਾ ਕਰ ਰਹੇ ਸੀ ਦੂਸਰੀ ਗੱਲ ਕੀ ਕੰਗਨਾਰ ਰੌਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਰਾ ਦੇਸ਼ ਜ਼ਬਰ ਸਹਿਣ ਲੱਗ ਪਿਆ ਤੇ ਸ਼ਬਰ ਦੇ ਉਲਟ ਜੀ ਆਵਾਜ਼ ਚੁੱਕੀ ਤਾਂ ਅਕਾਲੀ ਦਲ ਨੇ ਚੁੱਕੀ ਨਹੀਂ ਜ਼ਿਕਰ ਕੀਤਾ ਹੁਣ ਅੱਜ ਅਫਸੋਸ ਇਹ ਹੈ ਕਿ ਇਨਸਾਫ ਦੇਣ ਦੀ ਥਾਂ ਢੰਗ ਘਟੇ ਜਾਂਦੇ ਆ ਕੱਲ ਬੰਬੇ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਕਿ ਸੈਂਸਰ ਬੋਰਡ ਨੂੰ 25 ਤਰੀਕ ਤੱਕ ਫੈਸਲਾ ਕਰਨਾ ਪਊਗਾ ਇਹ ਫਿਲਮ ਚੱਲਣ ਦੇਣੀ ਹੈ ਕਿ ਨਹੀਂ ਚੱਲਣ ਦੇਣੀ ਸੈਂਸਰ ਬੋਰਡ ਦੀ ਜ਼ਿੰਮੇਵਾਰੀ ਨਹੀਂ ਕਿ ਇਹ ਫਿਲਮ ਚੱਲਣ ਨਾਲ ਲਾਅ ਐਂਡ ਆਰਡਰ ਪੈਦਾ ਹੁੰਦੀ ਹੈ ਸਿਚੁਏਸ਼ਨ ਕਿ ਨਹੀਂ ਇਹ ਸਰਕਾਰਾਂ ਦਾ ਕੰਮ ਹੈ ਅਸੀਂ ਇਸ ਚੀਜ਼ ਤੇ ਵੀ ਵੱਖ ਵਿਊ ਰੱਖਦੇ ਜੇ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਫਾਂਸੀ ਨੂੰ ਉਮਰਕੈਦ ਤਬਦੀਲ ਕਰਨ ਲਈ ਸੁਪਰੀਮ ਕੋਰਟ ਦੇ ਕੇਸ ਜਾਂਦਾ ਹੈ ਸੁਪਰੀਮ ਕੋਰਟ ਬੰਬੇ ਹਾਈ ਕੋਰਟ ਦੇ ਵੋਲਟ ਫੈਸਲਾ ਦਿੰਦੀ ਹੈ ਸਭ ਤੋਂ ਉੱਚਤ ਅਦਾਲਤਾਂ ਸੁਪਰੀਮ ਕੋਰਟ ਦੇ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਕਹਿੰਦੀ ਹੈ ਕਹੇ ਜਾਦ ਤੁਸੀਂ ਮਾਹੌਲ ਸਮਝੋ ਸਿਖਾਵਾ ਹੈ ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਉਥੇ ਬਹਾਨਾ ਹੀ ਲੈ ਲਿਆ ਨਾ ਕਿ ਜੇ ਰਾਜਵਾਨਾ ਸਾਹਿਬ ਨੂੰ ਛੱਡਾਂਗੇ ਤਾਂ ਪੰਜਾਬ 'ਚ ਅੱਗ ਲੱਗ ਜੂਗੀ ਉਹਨਾਂ ਨੇ ਕਿਹਾ ਜਾਦ ਤੁਸੀਂ ਮਾਹੌਲ ਸਿਖਾਵਾ ਸਮਝੋ ਉਸ ਵੇਲੇ ਤੁਸੀਂ ਇਹਨਾਂ ਦੀ ਇਹ ਪਟੀਸ਼ਨ ਵਿਚਾਰ ਲੈਣਾ ਤੇ ਬੰਬੇ ਹਾਈ ਕੋਰਟ ਕਹਿੰਦਾ ਹੈ ਕਿ ਤੁਸੀਂ ਲੌਇੰਡ ਆਰਡਰ ਨਹੀਂ ਦੇਖਣਾ ਪੰਜਾਬ ਹਰਿਆਣਾ ਹਾਈ ਕੋਰਟ 'ਚ ਮੈਟਰ ਉੱਠਿਆ ਇੱਥੇ ਅਸਿਸਟੈਂਟ ਸੋਲੀਸਟਰ ਜਰਨਲ ਨੇ ਵੀ ਤੇ ਐਡਵੋਕੇਟ ਜਨਰਲ ਪੰਜਾਬ ਨੇ ਵੀ ਅਦਾਲਤ ਨੂੰ ਵਿਸ਼ਵਾਸ ਦਿਵਾਇਆ ਕਿ ਕੋਈ ਇਸ ਤਰ੍ਹਾਂ ਦੀ ਇੱਥੇ ਭੂਮਿਕਾ ਨਹੀਂ ਆਉਣ ਦੇ ਮੈਂ ਜਿਹੜਾ ਕਿਸੇ ਕਮਿਊਨਿਟੀ ਨੂੰ ਝੋਟ ਪਚਾਵੇ ਲੈ ਦੇ ਕੇ ਇਹ ਇੱਕ ਪੋਲੀਟੀਕਲ ਡਰਾਮਾ ਖੇਡਿਆ ਜਾ ਰਿਹਾ ਤੇ ਇਹ ਜੇ ਕਹੋ ਕਿ ਇਹ ਹੈ ਦੇਖੋ ਸ਼ਰੋਮਣੀ ਕਮੇਟੀ ਨੇ ਸਭ ਤੋਂ ਪਹਿਲੀ ਚਿੱਠੀ ਲਿਖੀ 23 ਅਗਸਤ ਨੂੰ ਕਿ ਤੁਸੀਂ ਜਿਹੜੀ 6 9 ਨੂੰ ਸਤੰਬਰ ਨੂੰ ਰਿਲੀਜ਼ ਕਰਨ ਜਾ ਰਹੇ ਹੋ ਸਾਨੂੰ ਸਖਤ ਇਤਰਾਜ਼ ਹੈ ਆ ਦੋ ਚੀਜ਼ਾਂ ਤਾਂ ਅਸੀਂ ਟ੍ਰੇਲਰ 'ਚ ਦੇਖ ਲਈਆਂ ਬਾਕੀ ਸਾਨੂੰ ਸਾਰੀ ਫਿਲਮ ਦਿਖਾਈ ਚੱਲੇ ਜਿਹੜੇ ਸੀਨ ਸਿੱਖਾ ਦੇ ਵਿਰੁੱਧ ਝੂਠੀਆਂ ਗੱਲਾਂ ਨੂੰ ਦਰਸਾਉਂਦੇ ਨੇ ਉਹਨਾਂ ਨੂੰ ਅਸੀਂ ਆਊਟ ਰਾਈਟਲੀ ਰਿਜੈਕਟ ਕਰਦੇ ਹਾਂ ਕੋਸ਼ਿਸ਼ਾਂ ਨੇ ਸਭ ਅਮਾਨੇ ਵੀ ਚਿੱਠੀਆਂ ਲਿਖੀਆਂ ਬੰਬੇ ਦੀ ਵੀ ਗਈ ਇੱਥੋਂ ਵੀ ਗਈ ਹੋਰ ਵੀ ਗਈ ਚਲੋ ਔਰ ਵਨ ਰੀਜ਼ਨ ਔਰ ਦੀ ਅਦਰ ਸੈਂਸਰ ਬੋਰਡ ਨੇ ਰੋਕ ਲਿਆ ਹੁਣ ਕੱਲ ਪਰਸੋਂ ਦਾ ਬੰਬੇ ਹਾਈ ਕੋਰਟ ਦੇ ਫੈਸਲੇ ਦਾ ਪ੍ਰਚਾਰੇ ਚੱਲ ਰਿਹਾ ਹੈ ਕਿ ਜੀ ਉਹਦੇ ਕੋਲ ਤਾਂ ਜੋ ਕੁਛ ਸੀ ਗੰਗਨਾ ਨਾ ਨੌਦ ਨੇ 200 ਕਰੋੜ ਆਪਣਾ ਲਾ ਕੇ ਤੇ ਫਿਲਮ ਚਲਾਈਏ ਖਰਚ ਤਾਂ ਇਹ ਚੱਲਣੀ ਚਾਹੀਦੀ ਕਿ ਉਹਨੂੰ ਅਧਿਕਾਰ ਹੈ 200 ਕਰੋੜ ਲਾ ਕੇ ਹਿੰਦੁਸਤਾਨ ਨੂੰ ਦੀ ਅਮਨ ਤੇ ਸ਼ਾਂਤੀ ਨੂੰ ਅੱਗ ਲਾ ਦੇਵੇ ਤੱਥਾਂ ਤੇ ਆਧਾਰ ਹੋਵੇ ਹਿਸਟਰੀ ਦੀ ਡਿਸਟੋਰਸ਼ਨ ਨਾ ਹੋਵੇ ਕਿਉਂਕਿ ਲੋਕ ਹੈ ਜਿਹੜੀ ਨਵੀਂ ਜਨਰੇਸ਼ਨ ਹੈ ਜਿਨ੍ਹਾਂ ਨੇ ਨਾ ਐਮਰਜੈਂਸੀ ਦੇਖੀ ਨਾ ਸੁਣੀ ਉਹ ਤਾਂ ਜਿਹੜੀ ਇਹ ਫਿਲਮ ਦੀਆਂ ਗੱਲਾਂ ਦੇਖਣ ਦਿਓ ਸੱਚ ਮੰਨ ਜਾਣਗੇ ਕੀ ਗੱਲ ਹੈ ਜਿੱਦ ਸਾਜਨਰਨੈਲ ਸਿੰਘ ਨੇ ਐਮਰਜੈਂਸੀ 'ਚ ਖਾਲੇਸਾ ਮੰਗਿਆ ਸਾਜਨਰਨੈਲ ਸਿੰਘ ਉਹਦੋਂ ਕਦੇ ਹੈ ਵੀ ਨਹੀਂ ਸੀ ਉਹ ਇਹ ਵੀ ਸਮਝਣਗੇ ਕਿ ਉਹਦੋਂ ਅਸੀਂ ਕਹਿੰਦੇ ਬੰਦੂਕਾਂ ਨਾਲ ਬੰਦੇ ਮਾਰਦੇ ਐਮਰਜੈਂਸੀ ਦੌਰਾਨ ਇਹ ਕੁਝ ਨਹੀਂ ਹੋਇਆ ਸੋ ਸਾਡੀ ਅੱਜ ਤੁਹਾਡੇ ਨੂੰ ਤੁਹਾਨੂੰ ਤਕਲੀਫ ਦੇਣ ਦੀ ਕੋਈ ਮਕਸਦ ਹੈ ਕਿ ਅਸੀਂ ਸੂਬਾ ਸਰਕਾਰ ਨੂੰ ਵੀ ਤੇ ਸੈਂਟਰ ਦੀ ਸਰਕਾਰ ਨੂੰ ਇਹ ਫੋਰਜ਼ੋਰ ਵਾਰਨਿੰਗ ਦਿੰਨੇ ਆ ਇਹ ਅੱਗ ਨਾਲ ਨਾ ਖੇਡੋ ਭਾਵਨਾਵਾਂ માં ਨਾਲ ਕਈ ਦਫਾ ਇਹ ਲੱਗਦਾ ਹੁੰਦਾ ਕਿ ਮਿੰਟਾਂ ਸਕਿੰਟਾਂ ਲਈ ਦਬਾ ਲੀਆਂ ਇਹਨਾਂ ਦੇ ਰੀਪਰਕੈਕਸ਼ਨਸ ਲੰਬੇ ਹੁੰਦੇ ਤੁਸੀਂ ਕਿਸੇ ਵੀ ਕਮਿਊਨਿਟੀ ਦੀਆਂ ਧਾਰਮਿਕ ਭਾਵਨਾਵਾਂਾਂ ਤੇ ਸੱਟ ਮਾਰੀ ਚੱਲੋ ਮਾਰੀ ਚੱਲੋ ਇੱਕ ਦਿਨ ਆਜਾ ਜਾਂਦਾ ਜਿੱਥੇ ਸਬਰ ਦਾ ਪਿਆਲਾ ਮੁੱਕ ਜਾਂਦਾ ਇਸ ਫਿਲਮ ਦਾ ਜਿਹੜਾ ਸੋਲੀਟਰੀ ਸੋਲੀਟਰੀ ਏਮ ਲੱਗਦਾ ਮੈਨੂੰ ਇਹਦੇ ਟ੍ਰੇਲਰ ਤੋਂ ਉਹ ਇਹ ਲੱਗਦਾ ਹੈ ਕਿ ਸਿੱਖਾਂ ਦੇ ਗੱਲਾਂ ਮੂੰਹ 'ਚ ਦੋ ਗੱਲਾਂ ਪਾਉਣੀਆਂ ਇੱਕ ਖਾਲਿਸਤਾਨ ਦੀ ਮੰਗ ਤੇ ਇੱਕ ਹੱਥ 'ਚ ਬੰਦੂਕ ਫੜਾਓ ਸਿੱਖ ਬੰਦੂਕ ਫੜਦਾ ਹੈ ਜ਼ੁਲਮ ਦੇ ਵਿਰੁੱਧ ਸਿੱਖ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਜਦ ਜ਼ਬਰ ਤੇ ਜ਼ੁਲਮ ਹੁੰਦਾ ਪਰ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਕਦੇ ਖਾਲਿਸਤਾਨ ਦੀ ਗੱਲ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਹਮੇਸ਼ਾ ਮੰਗ ਰਹੀ ਤੇ ਉਹ ਅੱਜ ਵੀ ਮੰਗ ਹੈ ਅਨੰਤਪੁਰ ਸਾਹਿਬ ਦਾ ਮਤਾ ਸੂਬਿਆਂ ਨੂੰ ਵਾਅਦਤ ਕਰ ਤੇ ਕਲਵੀ ਇਹਦੀ ਮੰਗ ਹੈ ਜਿਹੜਾ ਫੈਡਰਲ ਸਟਰਕਚਰ ਦੀ ਗੱਲ ਆ ਉਹਦੀ ਗੱਲ ਹੈ ਤੋਂ ਮੈਂ ਇਹ ਕੰਗਣਾ ਰਣੌਤ ਨੂੰ ਵੀ ਇਹ ਸਲਾਹ ਦਿੰਨਾ ਕਿ ਬੀਬਾ ਚੱਕਣ ਵਾਲੇ ਬਹੁਤ ਹੁੰਦੇ ਨੇ ਬਲਦੀਚ ਫੇਰ ਕਿਸੇ ਨੇ ਪਾਣੀ ਨਹੀਂ ਪਾਉਣ ਆਉਣਾ ਤੇਲ ਪਾਉਣ ਵਾਲੇ ਆਉਂਦੇ ਹਿਸਟਰੀ ਪੜ ਐਮਰਜੈਂਸੀ ਦੀ ਬੈਕਗਰਾਉਂਡ ਦੇਖ emergancy ਨੂੰ ਹਟਾਉਣ ਵਿੱਚ ਉਹ ਲੋਕਾਂ ਦੀ ਕੰਟਰੀਬਿਊਸ਼ਨ ਦੇ ਜੇ ਫਿਲਮ ਦਾ ਨਾਮ emergency ਰੱਖਣਾ ਤਾਂ emergency ਕਿਹੜੇ ਹਾਲਤਾਂ 'ਚ ਲੱਗੀ ਤੇ emergency ਦੇ ਵਿਰੁੱਧ ਕੀ ਨੇ ਸੰਘਰਸ਼ ਕੀਤਾ ਤੇ ਕਿਸ ਸੰਘਰਸ਼ ਦੇ ਨਤੀਜੇ ਨਾਲ ਇਹ ਖਤਮ ਹੋਈ ਉਹ ਸਾਰੀਆਂ ਚੀਜ਼ਾਂ ਤੈਨੂੰ ਸਾਹਮਣੇ ਕਰਨੀਆਂ ਪੈਣਗੀਆਂ ਜੇ ਡਾਲੀਏ ਸੀ ਸੈਂਸਰ ਬੋਰਡ ਨੂੰ ਕਹਿੰਦੇ ਆ ਕਿ ਸੈਂਸਰ ਬੋਰਡ ਵਾਲਿਓ ਤੁਹਾਨੂੰ ਵੀ ਬੇਨਤੀ ਕਰਦੇ ਆ ਉਹਨਾਂ ਨੂੰ ਕਿ ਸੈਪਰੇਟ ਜਿੱਥੇ ਵੀ ਲਿਖਣ ਲੱਗੇ ਆ ਅਕਾਲੀ ਦਲ ਵੱਲੋਂ ਕਿ ਪੂਰਨ ਤੌਰ ਤੇ ਫਿਲਮ ਦੇਖ ਕੇ ਕਿ ਕੋਈ ਵੀ ਪਾਰਟ ਫਿਲਮ ਵਿੱਚ ਸਿੱਖਾਂ ਨੂੰ ਟੈਰੋਰਿਸਟ ਦਿਖਾਉਣ ਦੀ ਗੱਲ ਕੀਤੀ ਜਾਂ ਸਿੱਖਾਂ ਨੂੰ ਵੱਖਵਾਦੀ ਦਿਖਾਉਣ ਦੀ ਗੱਲ ਕੀਤੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਰਲ ਕੇ ਉਸ ਚੀਜ਼ ਦਾ ਮੁਕਾਬਲਾ ਕਰੇਗੀ ਤੇ ਕਿਸੇ ਵੀ ਕੀਮਤ ਤੇ ਅਸੀਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪਰਵਾਹ ਨਹੀਂ ਕਰਾਂ ਸੋ ਆਖਰ 'ਚ ਮੇਰੀ ਫੇਰ ਤੁਹਾਡੇ ਜ਼ਰੀਏ ਰਹੀ ਡੰਗਣਾ ਰਾਤ ਨੂੰ ਵੀ ਇਹ ਐਡਵਾਈਸ ਹੈ ਕਿ ਵੀਬਾ ਜਿਹੜੀ ਤੂੰ ਫਿਲਮ ਬਣਾਈ ਆ ਉਹ ਐਮਰਜੈਂਸੀ ਦਾ ਨਾਮ ਲੈ ਕੇ ਸਿੱਖਾਂ ਦੀ ਨਸਲ ਕੁਸ਼ੀ ਕਰਨ ਦੀ ਉਹਨਾਂ ਨੂੰ ਨੀਵਾ ਦਿਖਾਉਣ ਦੀ ਉਹਨਾਂ ਨੂੰ ਸੈਕੰਡ ਕਲਾਸ ਸਿਟੀਜ਼ਨ ਦਿਖਾਉਣ ਦੀ ਗੱਲ ਕੀਤੀ ਹੈ ਉਹ ਤੇਰੀ ਸੋਚ ਹੋ ਸਕਦੀ ਹੈ ਜਾਂ ਤੇਰੀ ਆਕਾ ਦੀ ਸੋਚ ਹੋ ਸਕਦੀ ਹੈ ਅਸਲੀਅਤ ਇਹਦੇ ਉਲਟ ਹੈ ਹਿਸਟਰੀ ਪੜ੍ਹ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ 2600 ਚੋਂ 2156 ਕੈਦੀ ਪੰਜਾਬ ਦੇ ਸੀ 127 फांसी ਚੜਨ ਵਾਲਿਆਂ ਚੋਂ 94 ਪੰਜਾਬ ਦੇ ਸੀ ਤੇ ਸਿੱਖ ਸ੍ਰੀ ਹੈ। ਤੋਂ ਅੱਜ ਉਹਨਾਂ ਲੋਕਾਂ ਨੂੰ ਵਾਕਵਾਦੀ ਖਾਲਿਸਤਾਨੀ ਯਾਤਵਾਦੀ ਕਹ ਕੇ ਆਪਣੀਆਂ ਫਿਲਮਾਂ ਬਣਾਉਣਗੇ ਇਹ ਪਿੰਡਾਂ ਕਦੇ ਪਰਵਾਣ ਨਹੀਂ ਹੋਣਗੀਆਂ। ਸੋ ਸਾਡੀ ਉਮੀਦ ਹੈ ਕਿ ਸੈਂਸਰ ਬੋਰਡ ਤੇ ਮਿਨਿਸਟਰੀ ਆਫ ਇਨਫੋਰਮੇਸ਼ਨ ਐਂਡ ਬ੍ਰੌਡਕਾਸਟਿੰਗ ਤੁਰੰਤ ਕਾਰਵਾਈ ਕਰਕੇ ਕਿਸੇ ਵੀ ਹਾਲਤ ਵਿੱਚ ਸਾਰੀ ਪਿਕਚਰ ਸਿੱਖ ਲੀਡਰਸ਼ਿਪ ਨੂੰ ਕੌਨਫੀਡੈਂਸ ਲੈ ਬਿਨਾ ਕੀ ਇਹਦੇ ਵਿੱਚ ਐਂਟੀ ਸਿੱਖ ਸੈਂਟੀਮੈਂਟ ਨੂੰ ਹਾਰਟ ਕਰਨ ਵਾਲੀ ਗੱਲ ਨਹੀਂ ਤਾਂ ਰਿਲੀਜ਼ ਕਰਨ ਦੀ ਪਰਮਿਸ਼ਨ ਦੇਗੀ ਜੇ ਇਹਨਾਂ ਨੇ ਰੇਲੀ ਮੇਲੀ ਭੋਗਤ ਕਰਕੇ ਜਿਵੇਂ ਖਿਚੜੀ ਜੀ ਖੇਡਦੇ ਆ ਕਦੇ ਕਿਸੇ ਹਾਈ ਕੋਰਟ ਦੇ ਜਦ ਵੱਖ-ਵੱਖ ਹਾਈ ਕੋਰਟਾਂ 'ਚ ਕੇਸ ਜਾਂਦੇ ਆ ਸੁਪਰੀਮ ਕੋਰਟ ਉਸੇ ਵੇਲੇ ਸਾਰੇ ਹਾਈ ਕੋਰਟਾਂ ਨੂੰ ਕਹਿ ਦਿੰਦੀ ਆ ਕਿ ਕਿਸੇ ਨੇ ਨਹੀਂ ਫੈਸਲਾ ਸੁਣਾਉਣਾ ਅੱਜ ਇਸ ਬਣਾ ਲਿਆ ਪਰ ਇਹਦੇ ਸੁਪਰੀਮ ਕੋਰਟ ਨੇ ਵੀ ਮਿਲਾਇਆ ਹਰਿਆਣਾ 'ਚ ਵੀ ਪਟੀਸ਼ਨ ਚੱਲੀ ਮਹਾਰਾਸ਼ਟਰ 'ਚ ਵੀ ਚੱਲੀ ਜਾਦੂ ਦੂਸਰੇ ਕਿੱਸਾ ਚੱਲੀ ਸੀ ਤਾਂ ਉਹਨਾਂ ਨੇ ਕਹਿਤਾ ਸੀ ਕਿ ਕੋਈ ਹਾਈ ਸਟੇਟ ਹਾਈ ਕੋਰਟ ਐਂਟਰਟੇਨਿੰਗ ਕਰੋ ਸੁਪਰੀਮ ਕੋਰਟ ਦੇ ਨੋਟਿਸ ਲੈਂਦਾ ਯਾਰ ਸੋ ਸਾਡੇ ਲਈ ਕਾਨੂੰਨ ਵੀ ਵੱਖ ਸਾਡੇ ਲਈ ਸੋਚ ਵੀ ਵੱਖ ਸਾਡੇ ਲਈ ਅਪਰੋਚ ਵੀ ਵੱਖ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹਨੂੰ ਸ਼ਰੋਮਣੀ ਅਕਾਲੀ ਦਲ ਕਦੇ ਪਰਵਾਹ ਨਹੀਂ ਕਰੇ ਮੇਰੇ ਸਾਹਿਬ ਹਾਂਜੀ ਇਹਦੇ ਵਿੱਚ ਵੀ ਤੁਸੀਂ ਸੈਸੀ ਦੀ ਪਾਰਟੀਆਂ ਦਾ ਪੋਰਕੀ ਦਾ ਹੱਥ ਨਹੀਂ ਮਤਲਬ ਤੁਸੀਂ ਉਹਦੇ ਨਾਂ ਲਾਉਂਦੇ ਮਤਲਬ ਨਾ ਤਾਂ ਤੁਸੀਂ ਹੁਣ ਜਿਨ੍ਹਾਂ ਦੇ ਘੋਡੇ ਤੇ ਚੜੀ ਫਿਰਦੀ ਆ ਹੋਰ ਕੌਣ ਹੁੰਦਾ ਕੋ ਰਿਐਕਸ਼ਨ ਲਿਆ ਨਹੀਂ ਨਹੀਂ ਕੋਈ ਨਾ ਗੱਲ ਮੈਨੂੰ ਦੱਸੋ ਜੇ ਪਾਰਟੀ ਦੇ ਸੋਚ ਦੇ ਵਿਰੁੱਧ ਹੋ ਰਿਹਾ ਦੋ ਲੀਡਰ ਕਹਿ ਰਹੇ ਆ ਕਿ ਜੋ ਕਹਿ ਰਹੀ ਆ ਪਾਰਟੀ ਦੀ ਸੋਚ ਨਹੀਂ ਗਈ ਤੇ ਪਾਰਟੀ ਕਾਰਵਾਈ ਕਿਉਂ ਨਹੀਂ ਕਰਦੀ ਪਾਰਟੀ ਨੇ ਪਾਰਟੀ ਨੇ ਫਿਲਮ ਨਹੀਂ ਦੇਖੀ ਪਾਰਟੀ ਦੇ ਲੀਡਰਾਂ ਨੂੰ ਇਹ ਨਹੀਂ ਪਤਾ ਕਿ ਸਬੋਚਾ ਅਕਾਲੀ ਦਲ ਜੇਲਾ ਵਿੱਚ ਬੈਠਾ 19 ਮਹੀਨੇ ਐਮਰਜੈਂਸੀ ਵੇਲੇ ਉਹਨਾਂ ਦਾ ਜ਼ਿਕਰ ਤੱਕ ਵੀ ਨਾ ਫਿਲਮ 'ਚ ਹੋਵੇ ਤੇ ਸੰਜੇਰ ਨਾਇੰਦ ਸਿੰਘ ਨੂੰ ਉਹ ਤੇ ਕਿ ਹੀਰੋ ਨਹੀਂ ਐਂਟੀ ਨੈਸ਼ਨਲ ਲਿਖਾ ਕੇ ਪੇਸ਼ ਕਰਨਾ ਜਾਂ ਤੇ 1975 ਤੇ ਕਿਸੇ ਵੀ ਸੀਟ ਤੇ ਸੰ ਜਰਨਲ ਸਿੰਘ ਹੋਣੀ ਨਹੀਂ ਸੀਗੇ। ਨਾ ਸਿਰ ਕਿਸ ਤੋਂ ਪਹਿਲਾਂ ਵੀ ਕੀ ਪਿਕਚਰ ਆ ਸਕੀਆਂ ਨੇ ਜਿਹਦੇ ਵਿੱਚ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਗਿਆ। ਤੇ ਹੁਣ ਮਤਲਬ ਉਹ ਪੁੱਛਤ ਗਈਆਂ ਉਹਨਾਂ ਦਾ ਮਤਲਬ ਨਹੀਂ ਉਹਨਾਂ ਦੇ ਦੇਖੋ ਅਸੀਂ ਜਿੱਥੇ ਵੀ ਮੀਨੋਰਟੀਜ਼ ਨਾਲ ਟਕਾ ਹੁੰਦਾ ਉੱਥੇ ਅਸੀਂ ਨਾਲ ਖੜਦੇ ਆਂ ਪਰ ਜਿਹਦੇ ਸੱਟ ਵੱਜਦੀ ਹੈ ਪਹਿਲ ਤਾਂ ਉਹਨਾਂ ਨੂੰ ਕਰਨੀ ਪਊ ਨਾ ਜੀ। ਮੁਸਲਮਾਨ ਲੜਾਈ ਲੜਨ ਅਸੀਂ ਖੜਾਂਗੇ ਨਾਲ। ਪਰ ਅਸੀਂ ਹੁਣ ਇੰਨੇ ਵੀ ਹੈ ਨਹੀਂ ਕਿ ਹਰ ਦੀ ਲੜਾਈ ਆਪਣੇ ਗੱਲ ਪਾਈ ਚੱਲੀਏ। ਅੱਜ ਦਾ ਜਿੱਡੇ ਸਾਡੇ ਤੇ ਹਮਲੇ ਹੋ ਰਹੇ ਆਰ ਪਾਸਿਓ ਅਸੀਂ ਤਾਂ ਆਪਣੇ ਆਪ ਨੂੰ ਅੱਜ ਬਚਾਉਣ ਤੇ ਲੱਗੇ ਹੋਏ ਆਂ ਇਹ ਮਤਲਬ ਇਹ ਕਿ ਤੇ ਉਹ ਹਾਈਕੋਰਟ ਵੱਲੋਂ ਉਹ ਕੰਡੀ ਮਿਲਦੀ ਆ। ਜਿਆਦਾ ਮਤਲਬ ਪਿੱਛੇ ਲੱਗਦੀ ਦੂਸਰੀ ਦਾ ਮਤਲਬ ਦੇਖੋ ਮੈਂ ਤੁਹਾਨੂੰ ਸਾਰ ਗੁਰਦੇਵ ਸਿੰਘ ਜੀ ਇੱਕ ਗੱਲ ਗੱਲ ਦੱਸ ਦਿੰਦਾ ਸਮਾਂ ਲੱਗ ਜਾਂਦਾ ਹੁੰਦਾ ਭਾਵਨਾਵਾਂ ਦਾ ਦੱਬੀਆਂ ਨਹੀਂ ਜਾਂਦੀਆਂ ਹੁੰਦੀਆਂ ਇਹ ਜੇ ਇਹ ਸੋਚੀ ਹੋਈ ਬੈਠੇ ਆ ਕੇ ਕਿ ਇਹਨਾਂ ਨੂੰ ਇਸ ਦੇਸ਼ ਦੇ ਵਾਸੀ ਨਹੀਂ ਰਹਿਣ ਦੇਣਾ ਤਾਂ ਉਹਨਾਂ ਦੀ ਮਰਜ਼ੀ ਹੈ ਬਈ ਸਾਨੂੰ ਤਾਂ ਅੱਜ ਤੱਕ ਅਦਾਲਤਾਂ ਤੋਂ ਵੀ ਇਨਸਾਫ ਨਹੀਂ ਮਿਲਿਆ ਸੱਚ ਇਹ ਹੈ ਸਰਦਾਰ ਕੇਰ ਸਿੰਘ ਦੀ ਮਰਸੀ ਪਟੀਸ਼ਨ 7 ਦਿਨਾਂ ਚ ਡਿਸਾਈਡ ਹੋ ਕੇ ਫਾਂਸੀ ਲੱਗਿਆ ਸੀ ਇੰਦਰਾ ਗਾਂਧੀ ਮੈਟਰ ਕੇਸ 7 ਦਿਨਾਂ ਚ ਮਰਸੀ ਪਟੀਸ਼ਨ ਵੀ ਡਿਸਾਈਡ ਹੋ ਗਈ ਭਾਈ ਬਲਵੰਤ ਸਿੰਘ ਰਾਜਵਾਨੇ ਵਾਲੀ ਵੀ 12 ਸਾਲ ਚ ਡਿਸਾਈਡ ਨਹੀਂ ਹੋਈ ਦੱਸੜਦਾ ਸਹੀ ਨਾ ਕਿ ਇਹ ਕਾਨੂੰਨ ਕੀ ਨੇ ਕਿ ਤੁਸੀਂ ਇਹਦੇ ਬਾਰੇ ਕਿਸੇ ਨੂੰ ਮਿਲੋਗੇ ਵੀ ਹੁਣ ਆਪਣੇ ਕੁਆਟਰ ਵੀ ਜਾ ਅਸੀਂ ਜਾ ਮਿਲਣਾ ਤਾਂ ਤਾਂ ਗੱਲ ਸੁਣਾ ਸੁੱਤੇ ਨੂੰ ਜਗਾਉਣਾ ਹੁੰਦਾ ਜਾਗੇ ਨੂੰ ਕੀ ਜਗਾਉਣਾ ਵੀ ਮੇਰੇ ਚਿੱਠੀ ਪਾਰਟੀ ਵੱਲੋਂ ਅੱਜ ਹੀ ਪਾ ਰਿਆ ਮਨਿਸਟਰ ਨੂੰ ਵੀ ਇਹਨਾਂ ਨੂੰ ਵੀ ਆ ਮੀਡੀਆ ਸਭ ਤੋਂ ਵੱਧ ਹੁੰਦਾ ਉਹਨਾਂ ਨੇ ਵੀ ਮੀਡੀਆ ਨਹੀਂ ਦੱਸਿਆ ਜਾ ਕੇ ਭੀਖ ਮੰਗਣੀ ਹੈ ਅਕਾਂ ਲਈ ਲੜਾਂਗੇ ਮੰਗਲ ਨਹੀਂ ਕਦੇ ਜਾਣਾ ਕੁਝ ਨਾ ਮੰਗਿਆ ਮਿਰਦਾ ਇਹਨਾਂ ਦਾ ਪ੍ਰੋਗਰਾਮ ਲਿਖਿਆ ਵੀ ਜੇ ਇਸ ਨੂੰ ਫਿਰ ਨੀਤੀ ਕੱਤੀ ਗਈ ਕਿੱਥੇ ਜਾਊਗਾ ਤਾਂ ਆ ਆ ਪ੍ਰਧਾਨ ਸਿਰਜਾ ਨਹੀਂ ਮਰਨਾ ਅਸੀਂ ਕਿਉ ਮਰਨਾ ਕਿ ਅਸੀਂ ਉਹ ਯਾਰ ਦੱਸੋ ਫਿਰ ਜੇ ਅਸੀਂ ਅਸੀਂ ਮਰਨ ਵਰਤ ਮੈਂ ਮਰਨ ਵਰਤ ਦਾ ਮੈਂ ਇੱਕ ਦੱਸਾਂ ਨਾ ਜੀ ਗਏ ਮੈਂ ਸਰ ਸਾਹਿਬ ਵੀ ਕੇਵਲ ਦੱਸਾਂ ਚਲੋ ਲੀਡਰ ਰੱਖਦੇ ਮੈਂ ਕਿਸੇ ਦਾ ਕਿਸੇ ਦਾ ਵਿਰੋਧ ਨਹੀਂ ਕਿਸੇ ਦਾ ਵਿਰੋਧ ਨਹੀਂ ਕਿਸੇ ਦਾ ਵਿਰੋਧ ਨਹੀਂ ਕਰਦਾ ਅੰਨ ਛੋਟ ਕਰੇ ਪਖੰਡ ਨਾ ਸੁਹਾਗ ਨਾ ਅਰੰਡ ਕੁਰਬਾਨੀ ਵਰਤ ਦੇ ਹੱਕ ਜੀ ਕਹੇਤਾ ਇਹ ਚਲੋ ਰੱਖ ਲਿਓ ਉਸ ਵੇਲੇ ਦੀ ਲੀਡ ਜੇ ਵੀ ਵੇਚਦਾ ਬਾ ਇਹ ਪਾਰਟੀ ਫੈਸਲਾ ਕਰੂਗੀ ਜੇ ਜੇ ਪੰਜਾਬ ਦੇ ਲੀਡ ਹੁੰਦੀ ਹੈ ਦੂਰਿਆਂ ਦੇ ਵਿੱਚ ਲੱਗਣ ਦੋਗੇ ਜਿੰਨਾ ਜਿੰਨਾ ਕੇ ਸ਼ਰੋਮਣੀ ਅਕਾਲੀ ਦਲ ਇਹਨੂੰ ਜੇੜੀ ਪਿਕਚਰ ਦਿਖਾ ਕੇ ਐ ਮੈਂ ਦੇਖੋ ਦੋ ਗੱਲਾਂ ਨੇ ਇਹਦੇ ਮੈਂ ਜੜੀਆਂ ਫੇਰ ਦੁਹਰਾਉਣਾ ਫੇਰ ਦੁਹਰਾਉਣਾ ਪਹਿਲੀ ਸਿੱਖਾਂ ਨੂੰ ਬਦਨਾਮ ਕਰ ਲਈ ਹੈ ਬਦਨਾਮ ਇਸ ਤਰ੍ਹਾਂ ਕਿ ਨੌਜਵਾਨਾਂ ਦੇ ਹੱਥੇ ਬੰਦੂਕਾ ਫੜਾ ਕੇ ਗੋਲੀਆਂ ਚਲਾਉਂਦੇ ਵਿਖਾ ਕੇ ਤੇ ਸੰਜਮਨ ਸਿੰਘ ਉਹਨਾਂ ਦੇ ਮੂੰਹੋਂ ਖਾਲਿਸਤਾਨ ਕਹਾ ਕੇ ਦੂਸਰਾ ਜਿਹੜਾ ਹੈ ਵੱਡਾ ਇਹਦੇ ਵਿੱਚ ਗੱਲ ਹੈ ਹਿਸਟਰੀ ਨੂੰ ਡਿਸਟੋਰਟ ਕਰ ਰਿਹਾ ਹੈ ਹਿਸਟਰੀ ਨੂੰ ਜਿਹੜੇ ਬੰਦੇ ਇਸ ਫਿਲਮ ਨੂੰ ਦੇਖਣਗੇ ਅੱਜ ਫਿਲਮਾਂ ਦਾ ਜ਼ਮਾਨਾ ਹੈਗਾ ਜਿਹੜੀ ਇਹ ਜਨਰੇਸ਼ਨ ਆ ਉਹਨਾਂ ਨੇ ਕਿਹਾ ਕੰਗਣਾ ਰਣੋਂ ਦੇ ਦਿਖਾਇਆ ਕਿ ਜਦੋਂ ਐਮਰਜੈਂਸੀ ਲੱਗੀ ਤਾਂ ਸਿੱਖ ਤਾਂ ਸੌਂ ਹੀ ਗਏ ਜਦ ਕੇ ਮੋਰਚਾ ਕੱਲਾ ਦੇ ਕੱਲਾ ਅਕਾਲੀ ਦਲ ਨੇ ਲਾਇਆ ਸੀ ਦੂਸਰੇ ਲੀਡਰਸ਼ਿਪ ਨੂੰ ਅਰੈਸਟ ਕੀਤਾ ਸੀ ਅਜ਼ੀਮ ਲੈਂਟਾਇਲ ਨੇ ਕੀਤਾ ਸੀ 25 ਜੂਨ 1975 ਨੂੰ ਐਮਰਜੈਂਸੀ ਲੱਗੀ ਐ ਤੇ 7 ਜੁਲਾਈ ਨੂੰ ਪਹਿਲਾ ਜੱਥਾ ਕਾਲੀ ਦਲ ਦਾ ਗਿਆ ਸਾਨੂੰ 12 ਦਿਨ ਕਿਸੇ ਨੇ ਹੱਥ ਨਹੀਂ ਲਾਇਆ ਖੁੱਲੇ ਫਿਰਦੇ ਸੀ ਉਹਨਾਂ ਨੂੰ ਘਰਾਂੋਂ ਸੁਤੇ ਆ ਪਿਆ ਨੂੰ ਚੱਕ ਲਿਆ ਸੀ ਸਾਨੂੰ ਬੀਬੀ ਇੰਦਰਾ ਕਹਿੰਦੀ ਸੀ ਪੰਜਾਬ 'ਚ ਰਾਜ ਕਰ ਲਓ ਦਿੱਲੀ 'ਚ ਮੈਨੂੰ ਕਰਨ ਦਿਓ ਸਮਝੌਤਾ ਕਰ ਲਓ ਫੋਰ 올 ਟਾਈਮਸ ਤੋਂ ਕੰਮ ਪਾਵਰ ਨੂੰ ਲੱਤ ਮਾਰੀ ਸੀ ਸਿਧਾਤ ਨਾਲ ਖੜੇ ਸੀ ਕਿ ਲੋਕਾਂ ਦੇ ਹੱਕਾਂ ਦੇ ਡਾਕੇ ਨਹੀਂ ਪੈਣ ਦੇਾਂਗੇ ਅੱਜ ਵੀ ਉੱਥੇ ਹੀ ਖੜੇ ਆ ਸਾਮੇ ਨਾਲ ਤਰੀਕੇ ਬਦਲ ਜਾਂਦੇ ਹੁੰਦੇ ਆ ਪ੍ਰੋਟੈਸਟ ਦੇ ਕਿਉਂਕਿ ਕੋਈ ਬੰਨੋ ਚਿਜਕ ਨਹੀਂ ਗੱਲ ਕਹਿਣ ਨੂੰ ਹੁਣ ਉਹ ਲੋਕ ਕੁਰਬਾਨੀ ਵਾਲੇ ਜਿਹੜੇ ਜੇਲਾਂ ਚ ਜਾਣ ਉਹ ਕੱਟ ਗਏ ਹੁਣ ਡਿਫਰੈਂਟ ਰੂਪ ਦੇ ਪ੍ਰੋਟੈਸਟ ਆ ਪਰ ਹੋਣਗੇ ਮੈਸੇਜ ਆਊਗਾ ਸਰ ਤੁਸੀਂ ਪੈਸਿਆਂ ਦਾ ਜਿੱਕਰ ਦਿੱਤਾ ਕਿ ਉਹ ਕਰਨੇ ਕਿ ਪੈਸੇ ਲੱਗੇ ਰਾਤ ਇੱਕ ਚੈਨਲ ਤੇ ਇਹ ਵੀ ਕਿਹਾ ਗਿਆ ਨਾ ਜੀ ਇੱਕ ਬੰਦੇ ਵੱਲੋਂ ਕਿ ਉਹਨੇ ਜੀ 200 ਕਰੋੜ ਖਰਚਦਾ 200 ਕਰੋੜ ਆ ਕੇ ਵੱਲੋਂ 3ਲੀ ਫੜਾ ਦਿਓਗੇ ਹਿੰਦੁਸਤਾਨ ਨੂੰ ਖੂਕ ਦੇ ਦੇ ਦੋਗੇ ਇਹ ਗਰਮਿੰਦਰ ਸਾਹਿਬ ਜਿਹੜਾ ਤੁਹਾਡਾ ਗਿਆ ਚੱਕਿਆ ਦੇਰ ਜਾਣ ਦੀ ਜਿਹੜੀ ਨੌਬਤ ਤੇ ਖੋਣ ਦੇਰ ਜਾਣ ਤੋਂ ਲੋਕ ਤੇ ਆਰਨੇ ਕੈਨੇਡਾ ਦੇ ਡਰਦੇ ਮਾਰੇ ਮੈਂ ਸਾਫ਼ ਕਹਿੰਦਾ ਮੀ ਡੇਟ ਕਿ ਮੇਰਾ ਪਾਸਪੋਰਟ ਕੱਟਿਆ ਜਾਊ ਤੂੰ ਵੀ ਨਹੀਂ ਜਾਣ ਨੂੰ ਤੇ ਅੱਗੇ ਪੱਤਰਕਾਰ ਵੀ ਜਾਂਦੇ ਸੀ ਇਹ ਅੱਗੇ ਕੁਲਦੀਪ ਨੇ ਤੁਹਾਡੇ ਕਲਦੀਪ ਨੇ ਪਰਵਾਸੇ ਐਸਪੀ ਜੀ ਜੇ ਗੱਦੀ ਜਾਂ ਤਾਂ ਟਿਕਣ ਮਿਲੇਗੀ ਉਹ ਪੁਰਾਣੀ ਗੱਲ ਐ ਮੈਂ ਤਾਂ ਮੇਰੀ ਗੱਲ ਸੁਣ ਲੈ ਕਾਕਾ ਤੈਨੂੰ ਮੈਂ ਦੱਸ ਦਿੰਦਾ ਜੇ ਸਮਾਂ ਆਇਆ ਥੋੜੀ ਤੁਹਾਡੇ ਚ ਕੁਰਬਾਨੀ ਆ ਗਈ ਕਿ ਜੇ ਆ ਹੁਣ ਤੁਸੀਂ ਜੇ ਲਾ ਦਿੰਦੇ ਮਾਨ ਵਾਲੀ ਗੱਲ ਫੇਰ ਤਾਂ ਤੂੰ ਕਹਿੰਦਾ ਵੀ ਚੰਗਾ ਲੱਗਦਾ ਸੀ ਤੁਸੀਂ ਤਾਂ ਆਬ ਡਰਨ ਵਾਲੇ ਹੋ ਕਿਸੇ ਨੇ ਮਾਂ ਡਿੱਗੇ ਦੀ ਖਬਰ ਨਹੀਂ ਲਾਈ ਦੱਸੋ ਇਹਦਾ ਵਿਕਰਮ ਸਿੰਘ ਜੀਠੀਆ ਨੇ ਕਿਰਪਾ ਕਰਤੀ ਦੱਸਦਾ ਨਹੀਂ ਤਾਂ ਗੱਲ ਹੀ ਲੋਕੀ ਸੀਗੀ ਸਾਰੇ ਅਖਬਾਰ ਚੁੱਪ ਕਰ ਗਏ ਇਹ ਤਾਂ ਤਖੜੇ ਹੋ ਪਹਿਲਾਂ ਤੁਸੀਂ ਅਸੀਂ ਨਾਲ ਹੀ ਤਖੜੇ ਆ ਸਾਡੇ ਕੁੱਟ ਪਈ ਜਲੇ ਤੁਸੀਂ ਅਖਬਾਰਾਂ 'ਚ ਵੀ ਨਾ ਦੇਖੋ ਫਿਰ ਕੀ ਫਾਇਦੀ ਤੇ ਖਾਦੀ ਦਾ ਸਰੋਟੇ-ਮੋਟੇ-ਕੋਟੇ ਪੈਦਲੇ ਚਲੋ ਮਿਹਰਬਾਨੀ